ਸੋ ਸਾਡਾ ਅੱਜ ਰਾਸ਼ਟਰੀ ਪਰਵ ਅਸੀਂ ਸਵਾਮੀ ਹੀਰਾਨੰਦ ਮਹਾਰਾਜ ਜੀ ਦੀ ਪਾਵਨ ਨਗਰੀ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਉਸ ਇਨਸਾਨ ਦੇ ਅੱਗੇ ਨਤਮਸਤਕ ਹੋ ਰਹੇ ਹਾਂ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਸੀਗਾ। ਡਾਕਟਰ ਭੀਮ ਰਾਓ ਅੰਬੇਡਕਰ ਚੌਕ ਨੰਗਲ ਬਿਹਾਲਾਂ ਦੇ ਵਿੱਚ ਅਸੀਂ ਆਪਣੇ ਇਸ ਪ੍ਰੋਗਰਾਮ ਦਾ ਆਗਾਜ਼ ਕਰ ਰਹੇ ਹਾਂ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਸਰਬਜੋਤ ਸਾਬੀ ਜੀ 5 ਮਿੰਟ ਦੇ ਵਿੱਚ ਸਾਡੇ ਵਿੱਚ ਪਹੁੰਚ ਰਹੇ ਹਨ। ਉਸ ਤੋਂ ਬਾਅਦ ਉਹ ਆਪਣੇ ਹੱਥਾਂ ਦੇ ਨਾਲ ਤਿਰੰਗਾ ਲਹਿਰਾਣਗੇ ਅਤੇ ਦੇਸ਼ ਭਗਤੀ ਦਾ ਸਾਨੂੰ ਸੰਦੇਸ਼ ਦੇਣਗੇ। ਅੱਜ ਦਾ ਦਿਨ ਸਾਡੇ ਦੇਸ਼ ਦੇ ਲਈ ਬਹੁਤ ਹੀ ਮਹੱਤਵ ਰੱਖਦਾ ਹੈ ਕਿ ਅੱਜ ਦੇ ਦਿਨ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਅੱਜ ਦੇ ਦਿਨ ਹਰ ਨਾਗਰਿਕ ਨੂੰ ਇੱਕ ਸਮਾਨਤਾ ਦਾ ਅਧਿਕਾਰ ਮਿਲਿਆ ਸੀ। ਜਿਵੇਂ ਕਿ ਆਪ ਸਭ ਜਾਣਦੇ ਹੋ, ਸਾਨੂੰ ਆਜ਼ਾਦੀ ਤੋਂ ਲੈ ਕੇ ਸੰਵਿਧਾਨ ਤੱਕ ਬਹੁਤ ਹੀ ਔਕੜਾਂ ਦਾ ਸਾਹਮਣਾ ਕਰਨਾ ਪਿਆ। ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀਆਂ ਕੁਰਬਾਨੀਆਂ ਸਦਕੇ ਸਾਡਾ ਸੰਵਿਧਾਨ ਲਾਗੂ ਹੋਇਆ। ਚੰਦਰ ਸ਼ੇਖਰ, ਸੁਭਾਸ਼ ਚੰਦਰ ਬੋਸ ਵਰਗੇ ਯੋਧਿਆਂ ਨੂੰ ਵੀ ਨਹੀਂ ਭੁਲਾਇਆ ਜਾ ਸਕਦਾ, ਜਿਨ੍ਹਾਂ ਸਦਕੇ ਅੱਜ ਸਾਡੇ ਹੱਥ ਦੇ ਵਿੱਚ ਤਿਰੰਗਾ ਹੈ। ਆਓ, ਅਸੀਂ ਇੱਕ ਵਾਰੀ ਉਹ ਸ਼ਰਧਾਂਜਲੀ ਦਿੰਦੇ ਹੋਏ ਕੌਮੀ ਨਾਰਾ ਬੁਲੰਦ ਕਰੀਏ। भारत माता की जय! भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਜੈ ਜਵਾਨ! ਜੈ ਕਿਸਾਨ! ਜੈ ਜਵਾਨ! ਸੋ ਮੈਂ ਡਾਕਟਰ ਰਾਜੇਸ਼ ਡੋਗਰਾ, ਚੇਅਰਮੈਨ ਡੋਗਰਾ ਪੈਰਾਮੈਡੀਕਲ ਫਾਊਂਡੇਸ਼ਨ ਹੁਸ਼ਿਆਰਪੁਰ, ਤਹਿ ਦਿਲੋਂ ਆਪ ਜੀ ਦਾ ਸਵਾਗਤ ਕਰਦਾ ਹਾਂ ਅਤੇ ਜੀ ਆਇਆਂ ਆਖਦਾ ਹਾਂ। ਅੱਜ ਦਾ ਇਹ ਸਮਾਗਮ ਸਾਡੇ ਅਸ਼ਵਨੀ ਠਾਕਰ ਅਤੇ ਸ਼ੈਰੀ ਪੈਂਚ ਜੀ ਦੀ ਅਗਵਾਈ ਦੇ ਹੇਠ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਉਲੀਕਿਆ ਗਿਆ ਹੈ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਪਿੰਡ ਦੇ ਯੁਵਾ ਜਿਹੜੇ ਅਸ਼ਵਨੀ ਠਾਕਰ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੇ ਹਨ। ਇਹੋ ਜਿਹੇ ਦੇਸ਼ ਭਗਤੀ ਦੇ ਕੰਮ ਕਰਨ ਦੇ ਨਾਲ ਸਾਡੇ ਯੁਵਾ ਦਾ ਜੋਸ਼ ਵਧਦਾ ਹੈ। ਅਸੀਂ ਆਸ ਕਰਦੇ ਹਾਂ ਤੇ ਅਸੀਂ ਇਵੇਂ ਹੀ ਆਪਣੇ ਪਿੰਡ ਦੇ ਵਿੱਚ ਅਸ਼ਵਨੀ ਠਾਕਰ ਅਤੇ ਸ਼ੈਰੀ ਪੈਂਚ ਦੀ ਅਗਵਾਈ ਦੇ ਹੇਠ ਜਿਹੜਾ ਇਹ ਪ੍ਰੋਗਰਾਮ ਹੋ ਰਿਹਾ ਹੈ, ਅੱਗੇ ਤੋਂ ਵੀ ਇਹ ਪ੍ਰੋਗਰਾਮ ਹੁੰਦਾ ਰਹੇ। ਮੈਂ ਹੁਣ ਸਾਬਕਾ ਸਰਪੰਚ ਗੁਰਮੇਲ ਪਠਾਣੀ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ 26 ਜਨਵਰੀ ਦੇ ਮੌਕੇ ਤੇ ਆਪਣੇ ਵਿਚਾਰ ਸਾਂਝੇ ਕਰਨ।
भारत माता की, भारत माता की। ਅੱਜ 26 ਜਨਵਰੀ ਦਿਨ ਦਿਹਾੜੇ ਤੇ ਮੈਂ ਤੁਹਾਨੂੰ ਦੇਸ਼ ਦੀ ਆਜ਼ਾਦੀ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੰਦਾ ਅਤੇ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਇਸ ਦਿਨ ਸਾਡਾ ਦੇਸ਼ ਦਾ ਜਿਹੜਾ ਸੰਵਿਧਾਨ ਲਾਗੂ ਹੋਇਆ, ਸ਼੍ਰੀ ਅੰਬੇਦਕਰ ਸਾਹਿਬ ਨੇ, ਬਾਬਾ ਜੀ ਨੇ, ਇਹਨਾਂ ਨੇ ਲਿਖ ਕੇ ਤੁਹਾਡੇ ਹਵਾਲੇ ਕੀਤਾ। ਅੱਜ ਅਸੀਂ ਜੋ ਵੀ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਉਹ ਸਾਰਾ ਸੰਵਿਧਾਨ ਦੇ ਅਧੀਨ ਹੈ ਤੇ ਇਹ ਸੰਵਿਧਾਨ ਦੀ ਸ਼ਕਤੀ ਹੈ ਕਿ ਸਾਡਾ ਜਿਹੜਾ ਦੇਸ਼ ਦਿਨੋਂ ਦਿਨ ਬਹੁਤ ਅੱਗੇ ਵਧ ਰਿਹਾ ਹੈ। ਇਹ ਠੀਕ ਹੈ ਕਿ ਦੇਸ਼ ਦੀ ਆਜ਼ਾਦੀ ਦਾ ਜਿਹੜਾ ਦਿਨ ਦਿਹਾੜਾ ਸਾਰਿਆਂ ਨੂੰ ਵੱਧ ਕੇ ਮਨਾਉਣਾ ਚਾਹੀਦਾ। ਤਾਂ ਅਸੀਂ ਪਿੰਡ ਵਾਸੀ ਨੰਗਲ ਬਿਹਾਲਾਂ ਸਾਰੇ ਰਲ ਮਿਲ ਕੇ ਡਾਕਟਰ ਰਜੇਸ਼ ਡੋਗਰਾ ਦੀ ਮਿਹਨਤ ਨਾਲ ਅਸ਼ਵਨੀ ਠਾਕੁਰ ਦੇ ਅਗਵਾਈ ਹੇਠ ਸਾਰੇ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਤੇ ਅਸੀਂ ਇਸ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਦੇਸ਼ ਦਾ ਵੱਧ ਤੋਂ ਵੱਧ ਜਿਹੜਾ ਇਹ ਦਿਨ ਮਨਾਉਣਾ ਚਾਹੀਦਾ।
Punjab Sindh Gujarat Maratha Dravid Utkal Banga, Vindhya Himachal Yamuna Ganga, उछल जलधि तरंगा, तव शुभ नामे जागे, तव शुभ आशीष मागे।
गाहे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे। भारत माता की जय। भारत माता की जय। भारत माता की जय। जय हिंद। जय हिंद।
ਅੱਜ ਜਿਹਨੂੰ ਅਸੀਂ ganatantra Divas ਦੇ ਤੌਰ ਤੇ ਹਰ ਸਾਲ 26 ਜਨਵਰੀ ਮਨਾਉਂਦੇ ਆ, ਸਭ ਤੋਂ ਪਹਿਲਾਂ ਮੈਂ ਅੱਜ ਦੇ ਦਿਨ ਤੇ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਸ ਦਿਨ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਲਾਗੂ ਹੋਇਆ, ਜਿਹਦੇ ਤਹਿਤ ਸਾਨੂੰ ਸਾਡੇ ਕਾਨੂੰਨ ਬਣੇ, ਅਸੀਂ ਵੋਟ ਪਾਉਣ ਦਾ ਅਧਿਕਾਰ, ਵੱਖ-ਵੱਖ ਸਮੇਂ ਦੇ ਸਰਕਾਰਾਂ ਚੁਣਨ ਦਾ ਅਧਿਕਾਰ, ਅੱਜ ਦਾ ਦਿਨ ਸਾਡੀ ਜ਼ਿੰਦਗੀ 'ਚ ਬਹੁਤ ਵੱਡੀ ਮਹੱਤਤਾ ਰੱਖਦਾ। ਅਤੇ ਇਸ ਦਿਨ ਨੂੰ ਮਨਾਉਣਾ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਡੋਗਰਾ ਸਾਹਿਬ ਦਾ, ਡਾਕਟਰ ਡੋਗਰਾ ਜੀ ਦਾ, ਡੋਗਰਾ ਪੈਰਾਮੈਡੀਕਲ, dogra Public School, ਸਾਰੀ ਉਹਨਾਂ ਦੀ ਟੀਮ ਦਾ, ਬੱਚਿਆਂ ਦਾ, ਸਟਾਫ ਦਾ ਤੇ ਮੇਰੇ ਵੀਰ ਅਸ਼ਵਨੀ ਠਾਕੁਰ ਜੀ ਦਾ ਅਤੇ ਇੱਥੋਂ ਦੇ ਮੈਂਬਰ ਪੰਚਾਇਤ ਸਾਹਿਬਾਨ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਅੱਜ 26 ਜਨਵਰੀ ਦਾ ਜਿਹੜਾ ਇਹ ਤਿਉਹਾਰ ਅੱਜ ਨੰਗਲ ਬਿਹਾਲਾ ਆਪਣੀ ਧਰਤੀ ਤੇ ਬਹੁਤ ਵੱਡੇ ਪੱਧਰ ਤੇ ਅੱਜ ਇਹਨਾਂ ਨੇ ਮਨਾਇਆ। ਅਤੇ ਇਹ ਸਮੇਂ ਦੀ ਮੁੱਖ ਲੋੜ ਵੀ ਆ, ਕਿਉਂਕਿ ਇਸ ਦਿਨ ਦੀ ਕੀ ਮਹੱਤਤਾ ਆਪਣੇ ਬੱਚਿਆਂ ਨੂੰ ਦੱਸਣਾ, ਕਿਸ ਤਰ੍ਹਾਂ ਸਾਨੂੰ ਇਹ ਦਿਨ ਮਨਾਉਣ ਨੂੰ ਮਿਲੇ, ਕਿਸ ਤਰ੍ਹਾਂ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ। ਬਹੁਤ ਵੱਡੀ ਗਿਣਤੀ 'ਚ ਸਾਡੇ ਪੂਰਵਜਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਨੌਜਵਾਨਾਂ ਨੇ ਉਸ ਸਮੇਂ ਤੇ ਸ਼ਹੀਦੀਆਂ ਦੇ ਕੇ ਇਹ ਦਿਨ ਜਿਹੜਾ ਸਾਡਾ ਦੇਸ਼ ਅੱਜ ਅਸੀਂ 26 ਜਨਵਰੀ ਦੇ ਤਿਉਹਾਰ ਮਨਾਉਂਦੇ ਆ, ਚਾਹੇ 15 ਅਗਸਤ ਦੇ ਤਿਉਹਾਰ ਮਨਾਉਂਦੇ ਆ, ਇਹ ਦਾ ਦਿਨ ਸਾਨੂੰ ਮੰਨਣ ਨੂੰ ਮਿਲੇ। ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਜਿੱਥੇ ਡਾਕਟਰ ਸਾਹਿਬ ਦਾ, ਅਸ਼ਵਨੀ ਜੀ ਦਾ, ਸਾਰੀ ਟੀਮ ਦਾ ਧੰਨਵਾਦ ਕਰਦਾ, ਉੱਥੇ 26 ਜਨਵਰੀ ਦੀ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਹਿੰਦ।
ਅੱਜ ਸਵਾਮੀ ਹੀਰਾਨੰਦ ਮਹਾਰਾਜ ਜੀ ਦੀ ਪਾਵਨ ਨਗਰੀ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਲਿਖਿਤ ਸੰਵਿਧਾਨ ਜਿਹੜਾ 26 ਜਨਵਰੀ 1950 ਨੂੰ ਲਾਗੂ ਹੋਇਆ ਸੀ, ਅੱਜ ਉਹ ਰਾਸ਼ਟਰ ਪਰਬ ਦੇ ਤੌਰ ਤੇ ਪੂਰੇ ਹਿੰਦੁਸਤਾਨ ਦੇ ਵਿੱਚ, ਚਾਹੇ ਉਹ ਹਿੰਦੁਸਤਾਨੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਰਹਿੰਦਾ, ਬੜੀ ਧੂਮ-ਧਾਮ ਦੇ ਨਾਲ ਮਨਾ ਰਿਹਾ ਹੈ। ਸਾਨੂੰ ਫਖਰ ਹੁੰਦਾ ਹੈ, ਅਸੀਂ ਅੱਜ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਅਸ਼ਵਨੀ ਠਾਕਰ ਅਤੇ ਸ਼ਹਿਰੀ ਪੈਂਚ ਦੀ ਅਗਵਾਈ ਦੇ ਹੇਠ ਮਨਾਇਆ। ਸੋ ਸਾਡੇ ਇੱਥੇ ਸਾਡੇ ਸਰਬਜੋਤ ਸਰਦਾਰ ਸਰਬਜੋਤ ਸਾਬੀ ਜੀ ਨੇ ਆਪਣੇ ਹੱਥਾਂ ਦੇ ਨਾਲ ਤਿਰੰਗਾ ਲਹਿਰਾ ਕੇ ਸਾਨੂੰ ਭਾਈਚਾਰਾ ਮਜ਼ਬੂਤ ਕਰਨ ਲਈ ਸੰਦੇਸ਼ ਦਿੱਤਾ ਅਤੇ ਸਭਨਾਂ ਨੂੰ ਇੱਕ ਹੀ ਸੰਦੇਸ਼ ਦਿੱਤਾ, ਨਾ ਹਿੰਦੂ ਬੁਰਾ ਹੈ, ਨਾ ਸਿੱਖ ਬੁਰਾ ਹੈ, ਨਾ ਈਸਾਈ ਬੁਰਾ ਹੈ, ਨਾ ਹੀ ਮੁਸਲਮਾਨ। बुरे जो काम करता है, बुरा होता है वो इंसान। ਉਹਨਾਂ ਨੇ ਪਿੰਡ ਵਾਸੀਆਂ ਨੂੰ ਇਹ ਵੀ ਸੰਦੇਸ਼ ਦਿੱਤਾ, ਸਾਨੂੰ ਆਪਣੇ ਸੰਵਿਧਾਨ ਦੇ ਅਨੁਸਾਰ ਚੱਲ ਕੇ, ਆਪਣੇ ਦੇਸ਼ ਦੇ ਸੰਵਿਧਾਨ ਦੇ ਅਨੁਸਾਰ ਹੀ ਰਹਿ ਕੇ ਆਪਣੇ ਦੇਸ਼ ਦੇ ਕਾਨੂੰਨ ਦਾ ਪਾਲਣ ਕਰਨਾ ਚਾਹੀਦਾ ਹੈ। ਸੋ ਮੈਂ ਡਾਕਟਰ ਰਜੇਸ਼ ਡੋਗਰਾ, ਚੇਅਰਮੈਨ ਡੋਗਰਾ ਫਾਊਂਡੇਸ਼ਨ ਹੁਸ਼ਿਆਰਪੁਰ, ਇੱਕ ਵਾਰ ਫਿਰ ਗਣਤੰਤਰ ਦਿਵਸ ਦੇ ਮੌਕੇ ਤੇ ਸਮੂਹ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਰਦਾਰ ਸਰਬਜੋਤ ਸਿੰਘ ਸਾਬੀ ਜੀ ਦਾ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਹਿੰਦ, ਜੈ ਹਿੰਦ।
ਦੇ ਵਿੱਚ ਗਣਤੰਤਰ ਦਿਵਸ ਅਸ਼ਵਨੀ ਠਾਕੁਰ ਅਤੇ ਸ਼ਹਿਰੀ ਪੰਚ ਦੀ ਅਗਵਾਈ ਹੇਠ dogra Public school ਦੇ ਗਰਾਊਂਡ ਦੇ ਵਿੱਚ ਮਨਾਇਆ ਗਿਆ। ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਸਰਬਜੋਤ ਸਾਬੀ ਜੀ, ਸਾਬਕਾ ਚੇਅਰਮੈਨ ਜ਼ਿਲ੍ਹਾ ਪਰਿਸ਼ਦ ਹੁਸ਼ਿਆਰਪੁਰ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਆਪਣੇ ਹੱਥਾਂ ਦੇ ਨਾਲ ਤਿਰੰਗਾ ਲਹਿਰਾਇਆ। ਇੱਥੇ ਆਉਣ ਤੇ ਸਰਦਾਰ ਸਰਬਜੋਤ ਸਾਬੀ ਜੀ ਦਾ ਪੂਰੇ ਨੰਗਲ ਨਿਵਾਸੀਆਂ ਵੱਲੋਂ, ਅਸ਼ਵਨੀ ਠਾਕੁਰ ਜੀ ਵੱਲੋਂ, ਸ਼ਹਿਰੀ ਪੰਚ ਵੱਲੋਂ, ਡੋਗਰਾ ਪੈਰਾਮੈਡੀਕਲ ਫਾਊਂਡੇਸ਼ਨ ਵੱਲੋਂ ਹਾਰਦਿਕ ਹਾਰਦਿਕ ਸਵਾਗਤ ਹੈ। ਆਓ ਅਸੀਂ ਕੌਮੀ ਨਾਰਾ ਬੁਲੰਦ ਕਰੀਏ। भारत माता की, भारत माता की! ਵੰਦੇ, ਵੰਦੇ! ਜੈ ਜਵਾਨ, ਜੈ ਜਵਾਨ! ਇਨਕਲਾਬ, ਇਨਕਲਾਬ! ਹੁਣ ਮੈਂ ਸਰਦਾਰ ਸਰਬਜੋਤ ਸਾਬੀ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਅੱਜ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਆਪਣੇ ਵਿਚਾਰ ਪ੍ਰਗਟ ਕਰਨ। ਸਰਦਾਰ ਸਰਬਜੋਤ ਸਾਬੀ ਜੀ।
ਮੈਂ ਜੈਕਾਰਾ ਘੋਸ਼ ਕਰਾਂਗਾ, ਤੁਸੀਂ ਸਾਰਿਆਂ ਨੇ ਮੇਰੇ ਨਾਲ ਜਵਾਬ ਦੇਣਾ। भारत माता की जय! भारत माता की जय! ਵੰਦੇ, ਵੰਦੇ! ਜੈ ਜਵਾਨ, ਜੈ ਜਵਾਨ। ਅੱਜ ਦੇ ਇਸ 26 ਜਨਵਰੀ ganatantra Divas ਦੇ ਦਿਹਾੜੇ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਤੇ ਧੰਨਵਾਦ ਕਰਦਾ ਆਪਣੇ ਬਹੁਤ ਹੀ ਸਤਿਕਾਰਯੋਗ ਡਾਕਟਰ ਡੋਗਰਾ ਜੀ ਦਾ, ਡੋਗਰਾ ਪੈਰਾਮੈਡੀਕਲ, dogra Public school ਤੇ ਆਪਣੇ ਵੀਰ ਅਸ਼ਵਨੀ ਜੀ ਦਾ, ਜਿਨ੍ਹਾਂ ਨੇ ਲਗਭਗ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਨੰਗਲ ਬਿਹਾਲਾ ਜਿੱਥੇ ਇਸ ਦਿਨ ਨੂੰ ਮਨਾਉਣ ਲਈ ਸਾਨੂੰ ਸਾਰਿਆਂ ਨੂੰ ਸੱਦ ਕੇ ਇਸ ਦਿਨ ਨੂੰ ਮਨਾਇਆ। ਅਤੇ ਮੈਂ ਸਮਝਦਾ ਅੱਜ ਦੇ ਦਿਨ ਸਾਡਾ ਸੰਵਿਧਾਨ 26 ਜਨਵਰੀ, ਜਿਹਨੂੰ ਅਸੀਂ ganatantra Divas ਕਹਿੰਦੇ ਆ, ਉਹਨੂੰ ਲਾਗੂ ਕੀਤਾ ਗਿਆ, ਜਿਹਦੇ ਤਹਿਤ ਸਾਨੂੰ ਵੋਟ ਪਾਉਣ ਦਾ ਅਧਿਕਾਰ, ਵੱਖ-ਵੱਖ ਸਮੇਂ ਤੇ ਸਰਕਾਰਾਂ ਚੁਣਨ ਦਾ ਅਧਿਕਾਰ, ਸਾਡੇ ਕਾਨੂੰਨ ਦੀ ਵਿਵਸਥਾ ਕੀਤੀ ਗਈ, ਜਿਹਦੇ ਤਹਿਤ ਅੱਜ ਅਸੀਂ ਆਪਣੇ ਆਜ਼ਾਦ ਭਾਰਤ ਦੇ ਵਿੱਚ ਸੰਵਿਧਾਨ ਦੇ ਤਹਿਤ ਰਹਿੰਦਿਆਂ ਇਸ ਦਿਨ ਨੂੰ ਅਸੀਂ ਹਰ ਸਾਲ ਮਨਾਉਂਦੇ ਹਾਂ। ਅਤੇ ਮੈਂ ਸਮਝਦਾ ਜਿੱਥੇ ਅੱਜ ਸਾਨੂੰ ਘੁੰਮਣ ਦੀ ਆਜ਼ਾਦੀ ਆਪਣੇ ਦੇਸ਼ 'ਚ, ਉੱਥੇ ਅੱਜ ਜਿਹੜਾ ਸਾਡਾ ਤਿਰੰਗਾ, ਉਹ ਦੇਸ਼ਾਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਵੀ ਲਹਿਰਾਉਂਦਾ। ਅੱਜ ਤਿਰੰਗੇ ਦੀ ਕੀ ਮਾਨਤਾ, ਉਹ ਅੱਜ ਦੇ ਦਿਨ ਸਾਡੇ ਸੰਵਿਧਾਨ ਨੂੰ ਪੜ੍ਹ ਕੇ ਵੇਖੋ, ਉਹਦੇ ਵਿੱਚ ਅੱਜ ਇਹ ਤਿਰੰਗਾ ਅੱਜ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਵੀ ਜਾ ਕੇ ਝੂਲਦਾ। ਇਹਦੇ ਪਿੱਛੇ ਬਹੁਤ ਵੱਡਾ ਸਾਡੇ ਉਹਨਾਂ ਯੋਧਿਆਂ ਦਾ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਦਿੱਤੀਆਂ, ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਸ਼ਹੀਦੀਆਂ ਦੇ ਦਿੱਤੀਆਂ, ਸਾਨੂੰ ਉਹਨਾਂ ਨੂੰ ਵੀ ਹਮੇਸ਼ਾ ਮਨ ਦੇ ਵਿੱਚ ਯਾਦ ਕਰਨਾ ਚਾਹੀਦਾ। ਅੱਜ ਦੇ ਦਿਨ ਜੇ ਮਨਾਉਂਦੇ ਆ, ਉਹਨਾਂ ਸ਼ਹੀਦਾਂ ਨੂੰ ਮਨੋਂ ਦਿਲੋਂ ਪ੍ਰਣਾਮ ਕਰਿਆ ਕਰੋ, ਜਿਨ੍ਹਾਂ ਦੇ ਤਹਿਤ ਅੱਜ ਅਸੀਂ ਇਸ ਦੇਸ਼ ਦੇ ਵਿੱਚ ਘੁੰਮ ਕੇ, ਆਜ਼ਾਦ ਭਾਰਤ ਦੇ ਵਿੱਚ ਘੁੰਮਦੇ ਇਹਨਾਂ ਦਿਨਾਂ ਨੂੰ ਮਨਾ ਰਹੇ ਹਾਂ। ਮੈਂ ਧੰਨਵਾਦ ਕਰਦਾ ਆਪਣੇ ਵੀਰ ਦਾ, ਡਾਕਟਰ ਗਊ ਜੀ ਦਾ, ਆਪਣੇ ਵੀਰ ਅਸ਼ਵਨੀ ਜੀ ਦਾ, ਜਿਹੜੇ ਭਾਵੇਂ ਉਹ 15 ਅਗਸਤ ਦਾ ਦਿਹਾੜਾ ਹੋਵੇ, ਚਾਹੇ 26 ਜਨਵਰੀ ਦਾ ਦਿਹਾੜਾ ਹੋਵੇ, ਜਿਨ੍ਹਾਂ ਨਾਲ ਸਾਡੇ ਦੇਸ਼ ਦਾ ਬਹੁਤ ਵੱਡਾ ਇਤਿਹਾਸ ਜੁੜਿਆ ਇਸ ਆਜ਼ਾਦ ਭਾਰਤ ਦਾ, ਅਤੇ ਉਹਨੂੰ ਇਹ ਮਨਾਉਂਦੇ ਨੇ। ਮੈਂ ਸਮਝਦਾ ਜਿਹੜੇ ਛੋਟੇ ਬੱਚੇ, ਜਿਨ੍ਹਾਂ ਨੂੰ ਆਉਣ ਵਾਲੀ ਸਾਡੀ ਪਨੀਰੀ ਆ, ਜਿਹੜੇ ਆ ਬੱਚੇ ਹਰ ਸਾਲ ਇੱਥੇ ਆਉਂਦੇ ਨੇ, ਜਦੋਂ ਇਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਆ ਕੇ ਇਹ ਦਿਨ ਮਨਾਉਂਦੇ ਨੇ, ਆਪਣੇ ਬੱਚਿਆਂ ਨੂੰ ਅਸੀਂ ਬਾਕੀ ਵੀ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਲੈ ਕੇ ਆਈਏ ਕਰੀਏ, ਉਹਨਾਂ ਨੂੰ ਪਤਾ ਲੱਗੇ 26 ਜਨਵਰੀ ਦੀ ਕੀ ਮਹੱਤਤਾ ਸਾਡੀ ਜ਼ਿੰਦਗੀ ਦੇ ਵਿੱਚ, 15 ਅਗਸਤ ਦੀ ਕੀ ਮਹੱਤਤਾ ਸਾਡੀ ਜ਼ਿੰਦਗੀ ਦੇ ਵਿੱਚ। ਇਹਨਾਂ ਗੱਲਾਂ ਦਾ ਅਸੀਂ ਜ਼ਰੂਰ ਦਸੀਏ, ਕਿਉਂਕਿ ਇਹ ਦਿਨ ਮਨਾਉਣੇ ਬੜੇ ਲਾਜ਼ਮੀ ਨੇ। ਅਤੇ ਜਿਸ ਤਰ੍ਹਾਂ ਇੱਥੇ ਮਨਾਇਆ ਜਾਂਦਾ ਨੰਗਲ ਬਿਹਾਲਾ 'ਚ, ਉੱਥੇ ਸਾਨੂੰ ਆਲੇ ਦੁਆਲੇ ਪਿੰਡਾਂ 'ਚ ਵੀ ਕੋਸ਼ਿਸ਼ ਕਰੀਏ ਵੀ ਆਪਣੇ ਭਾਵੇਂ ਛੋਟੇ ਪੱਧਰ ਤੇ ਹੋਵੇ, ਭਾਵੇਂ ਵੱਡੇ ਪੱਧਰ ਤੇ ਹੋਵੇ, ਇਹਨਾਂ ਦਿਨਾਂ ਦੇ ਵਿੱਚ ਆਪਣੇ ਪਿੰਡਾਂ 'ਚ ਜ਼ਰੂਰ ਅਸੀਂ ਇਹੋ ਜਿਹੇ ਪ੍ਰੋਗਰਾਮ, ਭਾਵੇਂ 26 ਜਨਵਰੀ ਜਾਂ ਚਾਹੇ 15 ਅਗਸਤ ਨੂੰ ਸੈਲੀਬ੍ਰੇਟ ਕਰੀਏ ਅਤੇ ਆਪਣੇ ਦੇਸ਼ ਦਾ ਜਿਹੜਾ ਝੰਡਾ, ਤਿਰੰਗਾ ਝੰਡਾ ਜਿਹਨੂੰ ਅਸੀਂ ਕਹਿੰਦੇ ਆ, ਉਹਨੂੰ ਬੁਲੰਦ ਕਰੀਏ, ਉਹਨੂੰ ਉੱਚਾ ਕਰੀਏ ਅਤੇ ਸਾਡੇ ਇਸ ਗੱਲ ਕਰਕੇ ਸਾਡੇ ਆਉਣ ਵਾਲੀ ਪਨੀਰੀ ਵੀ ਜਿਹੜੀ ਬੱਚੇ ਆ, ਉਹਨਾਂ 'ਚ ਵੀ ਦੇਸ਼ ਦੇ ਪ੍ਰਤੀ ਜਜ਼ਬਾ ਭਰੇਗਾ, ਉਹਨਾਂ 'ਚ ਵੀ ਦੇਸ਼ ਦੇ ਪ੍ਰਤੀ ਜਾਗਰਤੀ ਆਏਗੀ। ਅਤੇ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੀਰ ਸਾਰੇ ਪਿੰਡ ਵਾਸੀਆਂ ਦਾ, ਜਿੰਨੇ ਵੀ ਤੁਸੀਂ ਇੱਥੇ ਖੜੇ ਹੋ, ਤੁਸੀਂ ਆਪਣਾ ਸਾਰਿਆਂ ਨੇ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਮੇਰੇ ਵੀਰ ਡਾਕਟਰ ਸੱਜਣ ਜੀ ਘੋਗਰੇ ਤੋਂ ਆਏ ਨੇ, ਬਹੁਤ ਸਤਿਕਾਰਯੋਗ, ਸਾਰੇ ਤੁਸੀਂ ਇੱਥੇ ਪਹੁੰਚੇ ਹੋ ਤੇ ਅੱਜ ਇਸ ਦਿਨ ਨੂੰ ਇਸ ਨੰਗਲ ਬਿਹਾਲਾਂ ਦੀ ਧਰਤੀ ਤੇ ਸਾਰੇ ਅਸੀਂ ਸੈਲੀਬ੍ਰੇਟ ਕਰਦੇ ਹਾਂ ਅਤੇ ਬਹੁਤ ਬਹੁਤ ਵਧਾਈ ਹੈ ਇਸ ਦਿਨ ਨੂੰ। ਮੈਂ ਆਪਣੇ ਵੱਲੋਂ ਇਹਨਾਂ ਛੋਟਿਆਂ ਬੱਚਿਆਂ ਵਾਸਤੇ ਡਾਕਟਰ ਸਾਹਿਬ ਨੂੰ 11,000 ਰੁਪਏ ਦੇਣਾ ਕਿ ਇਹਨਾਂ ਬੱਚਿਆਂ ਨੂੰ ਜ਼ਰੂਰ ਹੌਸਲਾ ਅਫਜ਼ਾਈ ਵਾਸਤੇ ਇਹਨਾਂ ਨੂੰ ਮੇਰੇ ਵੱਲੋਂ ਦੇ ਦਿਓ, ਕਿਉਂਕਿ ਇਹ ਹਰ ਸਾਲ ਮੈਨੂੰ ਆਉਣ ਦਾ ਮੌਕਾ ਦਿੰਦਾ। ਡਾਕਟਰ ਸਾਹਿਬ ਮਨਾ ਕਰ ਦਿੰਦੇ, ਰਹਿਣ ਦਿਓ, ਰਹਿਣ ਦਿਓ, ਮੈਂ ਕਹਿੰਦਾ ਇਸ ਵਾਰ ਮੈਂ ਦੇ ਕੇ ਆਉਣੇ ਆ ਜ਼ਰੂਰ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਲੱਖ। भारत माता की, भारत माता की, ਵੰਦੇ, ਵੰਦੇ, ਜੈ ਜਵਾਨ, ਜੈ ਜਵਾਨ। ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ।
ਇਹ ਸੀਗੇ ਸਾਡੇ ਸਰਦਾਰ ਸਰਬਜੋਤ ਸਾਬੀ ਜੀ, ਜਿਨ੍ਹਾਂ ਨੇ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਆਪਣੇ ਵਿਚਾਰ ਪ੍ਰਗਟ ਕੀਤੇ। ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਸਾਡੀ ਮੁਕੇਰੀਆਂ ਵਿਧਾਨ ਸਭਾ ਦੇ ਵਿੱਚ ਇੱਕ ਐਸੇ ਸਮਾਜ ਸੇਵਕ, ਉਹ ਸੂਰਜ ਦੀ ਤਰ੍ਹਾਂ ਹੈ, ਜਿਹੜੇ ਹਰ ਧਰਮ ਦਾ ਮਾਣ ਸਤਿਕਾਰ ਕਰਦੇ ਹੈ, ਸਭਨਾਂ ਨੂੰ ਸਮਾਨਤਾ ਦਾ ਅਧਿਕਾਰ ਦੇ ਕੇ ਸਭਨਾਂ ਨੂੰ ਇੱਕੋ ਜਿਹਾ ਇੱਜ਼ਤ ਮਾਣ ਦਿੰਦੇ ਹੈ। ਇਹਨਾਂ ਵਿੱਚ ਕੋਈ ਜਾਤ ਪਾਤ ਨਹੀਂ ਹੈ। ਮੈਂ 15-20 ਸਾਲ ਤੋਂ ਇਹਨਾਂ ਦੇ ਸੰਪਰਕ ਵਿੱਚ ਹਾਂ। ਇਹਨਾਂ ਨੇ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਾਜ ਸੇਵਾ ਕੀਤੀ, ਚਾਹੇ ਰਾਜਨੀਤਿਕ ਖੇਤਰ ਹੋਵੇ, ਚਾਹੇ ਪ੍ਰਸ਼ਾਸਨਿਕ ਹੋਵੇ, ਚਾਹੇ ਸਮਾਜਿਕ ਹੋਵੇ, ਚਾਹੇ ਧਾਰਮਿਕ ਹੋਵੇ, ਇਹ ਹਮੇਸ਼ਾ ਉਹ ਸੂਰਜ ਦੀ ਤਰ੍ਹਾਂ ਹਨ, ਸਭਨਾਂ ਨੂੰ ਬਰਾਬਰ ਹੀ ਰੋਸ਼ਨੀ ਦਿੰਦੇ ਹਨ। ਸੋ ਮੈਂ ਬੜਾ ਧੰਨਵਾਦੀ ਹਾਂ, ਇਹਨਾਂ ਨੇ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇੱਥੇ ਤਿਰੰਗਾ ਲਹਿਰਾਇਆ। ਜਦ ਇਹ ਜ਼ਿਲ੍ਹਾ ਪਰਿਸ਼ਦ ਸੀਗੇ, ਤਦ ਵੀ ਇਹਨਾਂ ਨੇ ਪੂਰੇ ਹੁਸ਼ਿਆਰਪੁਰ ਦੇ ਵਿੱਚ ਹਰ ਪਿੰਡ ਦੇ ਵਿੱਚ ਗ੍ਰਾਂਟ ਦਿੱਤੀ। ਜਿਹੜੀ ਇਹ ਸਾਡੇ ਸਕੂਲ ਦੀ ਗਲੀ ਵੀ ਬਣੀ ਹੈ, ਇਹ ਵੀ ਇਹਨਾਂ ਦੇ ਸਦਕੇ ਬਣੀ ਹੈ। ਸੋ ਅਸੀਂ ਬੜੇ ਧੰਨਵਾਦੀ ਹਾਂ ਇਹਨਾਂ ਦੇ। ਇਹਨਾਂ ਨੇ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਤਿਰੰਗਾ ਲਹਿਰਾ ਕੇ ਸਾਡੇ ਯੁਵਾਵਾਂ ਦੇ ਵੀ ਜੋਸ਼ ਭਰਿਆ। ਅੱਜ ਦਾ ਜਿਹੜਾ ਦਿਨ ਸਾਡੇ ਸਵਾਮੀ ਹੀਰਾਨੰਦ ਮਹਾਰਾਜ ਜੀ ਦੀ ਪਾਵਨ ਨਗਰੀ ਪਿੰਡ ਨੰਗਲ ਬਿਹਾਲਾਂ ਦੇ ਵਿੱਚ ਸਾਡੇ ਅਸ਼ਵਨੀ ਠਾਕੁਰ ਅਤੇ ਸ਼ਹਿਰੀ ਪੈਂਚ ਦੀ ਅਗਵਾਈ ਦੇ ਹੇਠ ਇਹ ਤਿਰੰਗਾ ਲਹਿਰਾਇਆ ਗਿਆ। ਮੈਂ ਇੱਕ ਵਾਰ ਫਿਰ ਸਰਦਾਰ ਸਰਬਜੋਤ ਸਾਬੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਜੋ ਬੱਚਿਆਂ ਨੂੰ ਇਨਾਮ ਦਿੱਤਾ ਹੈ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੁਣ ਮੈਂ ਸਰਦਾਰ ਸਰਬਜੋਤ ਸਾਬੀ ਜੀ, ਅਸ਼ਵਨੀ ਠਾਕੁਰ ਜੀ, ਸ਼ਹਿਰੀ ਪੈਂਚ ਜੀ, ਡਾਕਟਰ ਸੱਜਣ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਬੱਚਿਆਂ ਨੂੰ ਮੈਡਲ ਆਪਣੇ ਹੱਥਾਂ ਦੇ ਨਾਲ ਦੇਣ। ਸਾਡੇ ਸਰਦਾਰ ਸਰਬਜੋਤ ਸਾਬੀ ਜੀ ਤੇ ਉਹਦੇ ਨਾਲ ਅਸ਼ਵਨੀ ਠਾਕੁਰ ਕਰਕੇ ਆਪਣੇ ਦੇਸ਼ ਦਾ, ਆਪਣੇ ਸਮਾਜ ਦਾ ਨਾਮ ਅਸੀਂ ਰੋਸ਼ਨ ਕਰਨਾ ਹੈ। ਭਾਰਤ ਮਾਤਾ ਕੀ। ਡਾਕਟਰ ਸੱਜਣ ਸਿੰਘ ਹੁੰਦਲ, ਸਾਬਕਾ ਸਰਪੰਚ ਘੋਗਰਾ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਆਪਣੇ ਵਿਚਾਰ ਰੱਖਣ ਅਤੇ ਸਰਦਾਰ ਸਰਬਜੋਤ ਸਿੰਘ ਸਾਬੀ ਜੀ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਨ। ਡਾਕਟਰ ਸੱਜਣ ਜੀ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਮਹੱਤਵਪੂਰਨ ਦਿਨ ਤੇ, 26 ਜਨਵਰੀ ਆਜ਼ਾਦੀ ਦੇ ਦਿਨ ਤੇ ਜੋ ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨ ਲਾਗੂ ਕੀਤਾ ਸੀ, ਉਸ ਦੇ ਸੰਬੰਧ ਦੇ ਵਿੱਚ ਅਸੀਂ 26 ਜਨਵਰੀ ਦਾ ਦਿਨ ਮਨਾ ਰਹੇ ਹਾਂ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਰਜੇਸ਼ ਡੋਗਰਾ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਆ।
ਮੈਂ ਬਹੁਤ ਬਹੁਤ ਸਾਰੇ ਹੀ ਇੱਥੋਂ ਦੇ ਆਏ ਹੋਏ ਸਾਰੇ ਹੀ ਸਤਿਕਾਰਯੋਗ ਮਹਿਮਾਨ, ਮੁੱਖ ਮਹਿਮਾਨਾਂ ਸਾਡੇ ਸਰਬਜੋਤ ਸਾਬੀ ਜੀ, ਜੋ ਹਲਕਾ ਮੁਕੇਰੀਆਂ ਤੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਦੇ ਇੰਚਾਰਜ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ 26 ਜਨਵਰੀ ਦੇ ਨੰਗਲ ਬਿਆਲਾ ਦੇ ਵਿੱਚ ਆ ਕੇ ਆਪਣਾ ਝੰਡਾ ਲਹਿਰਾਇਆ ਤੇ ਆਪਣੇ ਵਿਚਾਰ ਦੱਸੇ ਨੇ। ਤੇ ਮੈਂ ਸਾਰੇ ਦੇ ਆਇਆ ਹੋਇਆਂ ਦਾ, ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਨੰਗਲ ਬਿਆਲਾ ਦੇ ਬਾਹਰੋਂ ਸੱਜਣ ਮਿੱਤਰ, ਮੇਰੇ ਵੀਰ ਭਰਾ, ਭੈਣਾਂ, ਬਹੁਤ ਹੀ ਸਤਿਕਾਰਯੋਗ ਡੋਗਰਾ ਪ੍ਰਾਈਵੇਟ ਦੇ ਸਕੂਲ ਦੇ ਬੱਚੇ, ਪ੍ਰਿੰਸੀਪਲ ਸਾਹਿਬ, ਮੈਡਮਾਂ, ਆਉਣ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ 26 ਜਨਵਰੀ ਦੇ ਦਿਹਾੜੇ ਤੇ ਸ਼ੋਭਾ ਵਧਾਈ ਹੈ। ਮੈਂ ਆਇਆਂ ਹੋਇਆਂ ਦਾ ਧੰਨਵਾਦ ਕਰਦਾ ਹਾਂ।
ਮੈਂ ਅਸ਼ਵਨੀ ਠਾਕਰ, ਮੇਰੇ ਵੱਲੋਂ 26 ਜਨਵਰੀ ਦੀਆਂ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ।
ਮੈਂ ਠਾਕੁਰ ਰਘਬੀਰ ਸਿੰਘ ਬਿੱਟੂ, ਮੇਰੇ ਵੱਲੋਂ ਪੂਰੇ ਪਿੰਡ ਵਾਸੀਆਂ ਨੂੰ ganatantra Divas ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਬਾਦ। ਜੈ ਹਿੰਦ।
ਮੈਂ ਧਰਮਿੰਦਰ ਸਿੰਘ, ਵਾਸੀ ਪਿੰਡ ਨੰਗਲ ਬਿਹਾਲਾਂ, 76ਵੇਂ ganatantra Divas ਦੀਆਂ ਪੂਰੇ ਇਲਾਕਾ ਨਿਵਾਸੀਆਂ ਨੂੰ, ਪੂਰੇ ਭਾਰਤ ਨੂੰ, ਬਾਹਰ ਰਹਿੰਦੇ ਹੋਏ ਭਾਰਤੀ ਜਿੰਨੇ ਵੀ ਹੈ, ਇਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਮੈਂ ਰਣਜੀਤ ਸਿੰਘ, ਪਿੰਡ ਨੰਗਲ ਬਿਹਾਲਾਂ, ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ganatantra Divas ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ।